ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ੇ ਵਿੱਚ ਛੇੜਿਆ ਹੋਇਆ ਹੈ। ਇਸ ਨੂੰ ਲੈ ਕੇ ਜੋ ਵੀ ਨਸ਼ਾ ਤਸਕਰ ਨੇ, ਪੰਜਾਬ ਦੇ ਵਿੱਚ ਨਸ਼ੇ ਪਰੋਸ ਰਹੇ ਨੇ, ਉਹਨਾਂ ਦੇ ਉੱਤੇ ਤਿੱਖੀ ਨਜ਼ਰ ਹੈ। ਹੁਣ ਤੱਕ ਪੰਜਾਬ ਪੁਲਿਸ ਨੇ ਵੱਡੀ ਵੱਡੀ ਰਿਕਵਰੀਆਂ ਵੀ ਕੀਤੀਆਂ ਨੇ, ਦੂਜੇ ਪਾਸੇ ਕਈ ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਨੇ। ਤਾਂ ਇਸ ਵੇਲੇ ਦੀ ਖਬਰ ਤੁਹਾਨੂੰ ਨਿਊ ਚੰਡੀਗੜ੍ਹ ਦਿਖਾ ਰਹੇ ਹਾਂ। ਨਿਊ ਚੰਡੀਗੜ੍ਹ ਮੁੱਲਾਂਪੁਰ ਪੁਲਿਸ ਨੇ ਸਿਸਵਾਂ ਰੋਡ ਦੇ ਉੱਤੇ ਇੱਕ ਨਾਕਾ ਲਗਾਇਆ ਸੀ। ਨਾਕੇ ਦੌਰਾਨ ਦੱਸੇ ਛੇ ਸੌ ਤੀਹ ਗੋਲੀ ਟਰਾਮਾਡੋਲ ਦੀ ਜਿਹੜੀ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਦੋਸ਼ੀ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਹੈ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਐਸਪੀ ਮੋਹਿਤ ਅਗਰਵਾਲ ਨੇ ਪੂਰੀ ਜਾਣਕਾਰੀ ਦਿੱਤੀ। ਉਹਨਾਂ ਨੂੰ ਦੱਸਿਆ ਗਿਆ ਕਿ ਸਾਨੂੰ ਗੁਪਤ ਸੂਚਨਾ ਸੀ, ਜਿਸ ਨੂੰ ਲੈ ਕੇ ਪੁਲਿਸ ਨੇ ਨਾਕਾ ਲਗਾਇਆ। ਨਾਕੇ ਦੌਰਾਨ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਹ ਊਨੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਹਿਮਾਚਲ ਦੇ ਵਿੱਚ ਉਹਨੇ ਉੱਥੇ ਦਾ ਰਹਿਣ ਵਾਲਾ ਹੈ, ਜਿੱਥੇ ਕਿ ਇਹ ਲੈ ਕੇ ਕਿੱਥੋਂ ਆ ਰਿਹਾ ਸੀ, ਕਿਸ ਨੂੰ ਅੱਗੇ ਸਪਲਾਈ ਕਰਦਾ ਸੀ, ਇਹ ਕਾਫੀ ਸਵਾਲ ਪੁਲਿਸ ਹੁਣ ਰਿਮਾਂਡ ਦੌਰਾਨ ਇਸ ਵਿਅਕਤੀ ਤੋਂ ਪੁੱਛਗਿੱਛ ਕਰ ਰਹੀ ਹੈ। ਇਸ ਨੂੰ ਲੈ ਕੇ ਵੱਡੇ ਖੁਲਾਸੇ ਹੋ ਸਕਦੇ ਨੇ, ਕਿਹੜੇ ਕਿਹੜੇ ਤਸਕਰ ਇਹਨਾਂ ਦੇ ਨਾਲ ਜੁੜੇ ਹੋਏ ਨੇ, ਦੂਜੇ ਪਾਸੇ ਕਿਸ ਜਗ੍ਹਾ ਤੋਂ ਲੈ ਕੇ ਆ ਰਹੇ ਨੇ, ਉੱਥੇ ਵੀ ਪੁਲਿਸ ਰੇਡ ਕਰ ਸਕਦੀ ਹੈ। ਤੇ ਨਾਲ ਦੀ ਨਾਲ ਜਿਸ ਜਗ੍ਹਾ ਉੱਤੇ ਸਪਲਾਈ ਕਰਦੇ ਸੀ, ਕਿਸੇ ਦੁਕਾਨਦਾਰ ਨੂੰ ਸਪਲਾਈ ਕਰਦੇ, ਕਿਸੇ ਮੈਡੀਕਲ ਸਟੋਰ ਨੂੰ ਸਪਲਾਈ ਕਰਦੇ ਸੀ, ਇਹ ਵੀ ਕਾਫੀ ਸਵਾਲ ਹੁਣ ਪੁਲਿਸ ਇਸ ਵਿਅਕਤੀ ਤੋਂ ਪੁੱਛਗਿੱਛ ਕਰ ਰਹੀ ਹੈ, ਜਿਸ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਨੇ। ਇਸ ਨੂੰ ਲੈ ਕੇ ਐਸਪੀ ਮੋਹਿਤ ਅਗਰਵਾਲ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ। ਨਿਊ ਚੰਡੀਗੜ੍ਹ ਦੇ ਵਿੱਚ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ, ਤੁਹਾਨੂੰ ਕੀ ਉਹਦੇ ਬਾਰੇ ਦੱਸੋ ਜੀ ਜਾਣਕਾਰੀ।
ਹਾਂਜੀ, ਜਿਹੜਾ ਇੱਥੇ ਜੀ ਸਾਡਾ ਸਿਸਵਾਂ ਰੋਡ ਦੇ ਉੱਤੇ ਨਾਕਾਬੰਦੀ ਕੀਤੀ ਹੋਈ ਸੀਗੀ, ਤਾਂ ਉਹ ਨਾਕਾਬੰਦੀ ਦੇ ਦੌਰਾਨ ਸਾਨੂੰ ਜਿਹੜੀ ਹੈਗੀ ਹੈ ਇੱਕ ਛੋਟਾ ਜਿਹੜਾ ਹਾਥੀ ਆਪਾਂ ਜਿਹਨੂੰ ਕਹਿੰਦੇ ਆ ਟੈਂਪੂ ਟਰੈਵਲਰ ਜਿਹਾ ਹੁੰਦਾ, ਉਹਨੂੰ ਅਸੀਂ ਰਾਊਂਡ ਅਪ ਕਰਕੇ ਸ਼ੱਕੀ ਪੁਰਸ਼ਾਂ ਦੀ ਵੈਸੇ ਚੈਕਿੰਗ ਚੱਲ ਰਹੀ ਸੀਗੀ ਨਾਕਾਬੰਦੀ ਦੌਰਾਨ, ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਇੱਕ ਅਰਵਿੰਦਰ ਕੁਮਾਰ ਹੈਗਾ ਦੋਸ਼ੀ, ਜੋ ਊਨਾ ਹਿਮਾਚਲ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ ਸਾਨੂੰ ਛੇ ਸੌ ਤੀਹ ਗੋਲੀਆਂ ਜਿਹੜੀਆਂ ਹੈਗੀਆਂ ਨੇ ਲੋਮੋਟਿਲ ਦੀਆਂ ਰਿਕਵਰ ਹੋਈਆਂ। ਉਹਦੇ ਬੇਸਿਸ ਦੇ ਉੱਤੇ ਬਾਈ ਐਨ ਡੀ ਪੀ ਐਸ ਦੇ ਤਹਿਤ ਜਿਹੜਾ ਹੈਗਾ ਅਸੀਂ ਐਫ ਆਈ ਆਰ ਦਰਜ ਕੀਤੀ ਹੈ ਤੇ ਉਹ ਜਿਹੜਾ ਹੈਗਾ ਇਹਦੇ ਵਿੱਚ ਅਰੈਸਟ ਕੀਤਾ ਗਿਆ ਜੀ।
ਇਹ ਕਿੱਥੋਂ ਲੈ ਕੇ ਆ ਰਹੇ ਸੀ, ਤੁਸੀਂ ਜਾਣਕਾਰੀ ਦਿੱਤੀ ਹੈ?
ਹਾਂਜੀ, ਇਹ ਜਿਹੜਾ ਹੈਗਾ ਸੀਗਾ ਸਾਡੇ ਰਿਮਾਂਡ ਦੇ ਵਿੱਚ ਹੈ ਜੀ, ਇਹ ਤੋਂ ਸਾਰੀ ਪੁੱਛਗਿੱਛ ਜਾਰੀ ਹੈ ਵੀ ਬੈਕਲਿੰਕ ਕੀ ਹੈ, ਕਿੱਥੋਂ ਲੈ ਕੇ ਆਂਦਾ ਹੈ, ਕੀ ਹੈਗਾ ਇਹਦਾ ਸਿਸਟਮ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਇਹ ਲੈ ਕੇ ਕਿੱਥੇ ਜਾ ਰਹੇ ਸੀ ਵੈਸੇ ਉਹਨਾਂ ਹੀ?
ਇਹ ਆਪ ਵੀ ਕਹਿੰਦਾ ਕਿ ਮੈਂ ਕੰਜ਼ਿਊਮ ਕਰਦਾ ਸੀਗਾ ਤੇ ਬਾਕੀ ਵੀ ਅਸੀਂ ਦੇਖ ਰਹੇ ਹਾਂ ਵੀ ਅੱਗੇ ਦਾ ਕੋਈ ਨੈਟਵਰਕ ਹੈ ਜਾਂ ਆਪ ਕੰਜ਼ਿਊਮਰ ਹੈ ਜਾਂ ਕੀ ਹੈ, ਉਹ ਸਾਰੀ ਇਹਦੀ ਜਿਹੜੀ ਹੈਗੀ ਪੁੱਛਗਿੱਛ ਚੱਲ ਰਹੀ ਹੈ ਜੀ।
ਇਸ ਇਲਾਕੇ 'ਚ ਤਾਂ ਨਹੀਂ ਸਪਲਾਈ ਕਰਦਾ ਸੀ ਕਿਤੇ?
ਉਹ ਸਾਰਾ ਡਿਊਰਿੰਗ ਪੁੱਛਗਿੱਛ ਜਦੋਂ ਜੇ ਕੋਈ ਗੱਲ ਆਉਂਦੀ ਹੈ ਤਾਂ ਫਿਰ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ।
ਅੱਛਾ ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਇਸ ਉੱਤੇ?
ਉਹ ਵੀ ਸਾਰੀ ਵੈਰੀਫਾਈ ਹੋ ਰਿਹਾ ਜੀ, ਉਹ ਵੀ ਹਜੇ ਇਨਵੈਸਟੀਗੇਸ਼ਨ ਇਹਦੇ ਤੇ ਚੱਲ ਰਹੀ ਹੈ, ਹਜੇ ਤੱਕ ਨਹੀਂ ਸਰਫੇਸ ਹੋਇਆ, ਪਰ ਅਸੀਂ ਇਹਦੇ ਸੰਬੰਧਿਤ ਥਾਣੇ ਨਾਲ ਵੀ ਤਾਲਮੇਲ ਕਰਕੇ ਸਾਰਾ ਪਤਾ ਕਰ ਰਹੇ ਹਾਂ।
ਵਹੀਕਲ ਇਹ ਕਿੰਨੇ ਮੈਂਬਰ ਸੀ ਜੀ? ਇਹ ਇਕੱਲੇ ਸੀ?
ਇਹ ਇਕੱਲਾ ਹੀ ਸੀਗਾ ਜੀ। ਇਕੱਲਾ ਹੀ ਸੀ।
ਅੱਛਾ, ਪੈ- ਗੱਡੀ ਜਿਹੜੇ ਵਹੀਕਲ ਆ ਉਹਦੇ ਬਾਰੇ ਕੋਈ ਮ- ਹੋਇਆ ਟਰੇਸ ਕਿ ਕਿੱਥੇ ਦੀ ਸੀ?
ਉਹ ਸਾਰੀ ਸਾਡੇ ਕਬਜ਼ੇ 'ਚ ਹੀ ਹੈ ਜੀ, ਉਹ ਸਾਰਾ ਅਸੀਂ ਵੈਰੀਫਾਈ ਕਰ ਹੀ ਰਹੇ ਹਾਂ ਕਿਉਂਕਿ ਰਿਮਾਂਡ ਦੇ ਉੱਤੇ ਹਜੇ ਤਾਂ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ।
ਲੱਗਦਾ ਜੀ ਹੋਰ ਵੀ ਖੁਲਾਸੇ ਹੋ ਸਕਦੇ ਰਿਮਾਂਡ?
ਹੋ ਸਕਦੇ ਨੇ ਜੀ ਬਿਲਕੁਲ, ਉਹ ਦੌਰਾਨੇ ਪੁੱਛਗਿੱਛ ਕਲੀਅਰ ਹੋਊਗਾ ਸਾਰਾ।